ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਵੀਰ ਦਾ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਦਾਦੂਪੁਰ ਆ ਗਿਆ ਤੇ ਨੇੜੇ ਆ ਗਿਆ ਮਜੀਠਾ ਤੇ ਜ਼ਿਲ੍ਹਾ ਆ ਗਿਆ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਇਸ ਵੇਲੇ ਸੱਜਣੋ ਕੁਲਜਿੰਦਰ ਵੀਰ ਦੇ ਕੋਲੇ ਚਾਰ ਐਨੀਮਲ ਵਿਖਾਉਣੇ ਤੁਹਾਨੂੰ,
ਮੈਂ ਖੋਲੀ ਨਹੀਂ ਹੈਗੀ।
ਇੱਕ ਸੂਈ ਤੇ ਤਿੰਨ ਗੱਭਣਾਂ ਮੱਝਾਂ ਝੋਟੀਆਂ ਸੱਜਣੋ। ਤੇ ਰਿਕਵੈਸਟ ਬੇਨਤੀ ਰਹਿੰਦੀ ਵੀ ਜਿਹੜਾ ਪਸ਼ੂ ਪਸੰਦ ਆ ਜਾਂਦਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆਜੋ ਕੱਲਾ ਕੱਲਾ ਆਪਾਂ ਚਲਾ ਕੇ ਵੇਹਣੇ, ਕੱਲੇ ਕੱਲੇ ਦਾ ਰੇਟ ਆ ਜਿਹੜਾ ਵੀਡੀਓ 'ਚ ਜਾਣਾਂਗੇ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ। ਸੂਈ ਸਵਾਈ ਚੰਗੇ ਦੁੱਧ ਵਾਲੀ ਮੈਂਹ ਸੱਜਣੋ, ਬਿਲਕੁਲ ਤਾਜੀ ਤੇ ਮਗਰ ਵੀ ਕੱਟੀ। ਤੇ ਹੁਣ ਕੇਰਾ ਬੱਚਾ ਬੁੱਚਾ ਲਾਇਆ, ਤੁਹਾਨੂੰ ਧਾਰਾਂ ਵੀ ਹੋ ਸਕਦਾ ਚੈੱਕ ਕਰਾ ਦਈਏ। ਆਹ ਕੱਟੀ ਨੂੰ ਇਹਨੇ ਕਰਮ ਵਾਲੀ ਨੇ ਜਨਮ ਦੇਤਾ ਤੇ ਆਪ ਵੀ ਵੱਡੇ ਢਾਂਚੇ ਦੀ ਤੇ ਕੱਟੀ ਵੀ ਟੌਪ ਦੀ ਬਣੂਗੀ। ਆਜੋ ਲਈਏ ਜਾਣਕਾਰੀ। ਕੁਲਜਿੰਦਰ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਵੀਰ ਜੀ, ਠੀਕ ਠਾਕ ਜੀ, ਵਧੀਆ, ਬਹੁਤ ਵਧੀਆ, ਕਿਰਪਾ ਵਾਹਿਗੁਰੂ ਜੀ ਦੀ।
ਤੇ ਚੱਲੀ ਜਾਂਦਾ ਦਾਰੂਮਦਾਰ,
ਹਾਂਜੀ, ਬਹੁਤ ਸੋਹਣਾ ਵੀਰ ਜੀ ਚੱਲੀ ਜਾਂਦਾ।
ਆ ਜਾਂਦੇ ਜਾਨਵਰ ਵਿਕ ਜਾਂਦੇ ਹਨਾ,
ਹਾਂਜੀ, ਵਿਕਦੇ ਜਾਂਦੇ ਆ, ਟਾਈਮ ਪਾਸ ਵਧੀਆ ਸੋਹਣਾ ਹੋਈ ਜਾਂਦਾ।
ਸ਼ੁਕਰ ਆ ਦਾਤੇ ਦਾ ਹਨਾ।
ਹਾਂਜੀ, ਬਹੁਤ ਵਧੀਆ, ਕਿਰਪਾ ਮਾਲਕ ਦੀ। ਹਾਂਜੀ ਜੀ।
ਤੇ ਆਪਣਾ ਐਡਰੈਸ ਵੀਰੇ?
ਹਾਂਜੀ, ਐਡਰੈਸ ਵੀਰ ਜੀ, ਨਾਮ ਮੇਰਾ ਕੁਲਜਿੰਦਰ ਸਿੰਘ ਹੈ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਹਾਂਜੀ ਠੀਕ ਆ।
ਹਾਂਜੀ, ਨੰਬਰ ਉਨਾਸੀ ਸੱਤ ਸੈਂਤੀ ਤੇ ਸਤਾਹਠ ਤਿੰਨ ਅਠਾਰਾਂ ਵੀਰ ਜੀ।
ਨੰਬਰ? ਠੀਕ ਆ।
ਹਾਂਜੀ
ਤੇ ਆਪਣਾ ਅੱਜ ਚਾਰ ਜਾਨਵਰ ਆਪਣੇ ਕੋਲ,
ਹਾਂਜੀ, ਚਾਰ ਜਾਨਵਰ, ਚਾਰੇ ਚੰਗੇ ਟੋਪ ਦੇ, ਸਾਫ ਸਫਾਈ ਵਾਲੇ, ਸਾਫ ਡੰਗਰ ਆ,
ਹਾਂ ਸਾਰੇ ਵਧੀਆ ਆਪਣੀ ਆਪਣੀ ਜਗ੍ਹਾ ਤੇ ਸਾਰੇ ਸੋਹਣਾ।
ਬਹੁਤ ਚੰਗੇ। ਹਾਂਜੀ, ਸੋਹਣਾ ਵਧੀਆ।
ਆ ਸੂਈ ਮੈਂ ਤੋਂ ਸ਼ੁਰੂ ਕਰੀਏ, ਸੂਆ ਕਿਹੜਾ ਸੂਈ ਆ?
ਇਹ ਵੀਰ ਜੀ ਐਤਕੀ ਸੂਈ ਜੋ ਤੀਜਾ ਸੂਆ ਪਿਓਰ।
ਠੀਕ ਆ, ਤੀਜਾ ਸੂਈ ਆ।
ਹਾਂ ਹਾਂਜੀ, ਦੂਜੇ ਸੂਏ ਦੁੱਧ ਕੱਢਿਆ ਇਹਨੇ ਸੋਲਾਂ ਕਿਲੋ ਦੀ ਚਵਾਈ ਕਰਾਈ ਝੋਟੀ ਨੇ।
ਠੀਕ ਆ।
ਥਣ ਟੱਪਾ ਬਹੁਤ ਚੰਗਾ, ਚੌਥਾ ਦਿਨ ਅੱਜ ਸੂਈ ਨੂੰ ਹੋ ਗਿਆ ਵੀਰ ਜੀ।
ਚਾਰਾਂ ਦਿਨਾਂ ਦੀ ਸੂਈ ਮਗਰ ਕੱਟੀ।
ਸੂਈ ਜੋ ਮਗਰ ਕੱਟੀ ਆ ਗਈ ਆ ਤੇ ਠੰਡਾ ਕਰਕੇ ਲੀਟਰ ਨਾਲ ਬੋਲਾ ਕਿ ਇਹਨੂੰ ਮੈਂ ਗਿਆਰਾਂ ਲੀਟਰ ਬਣਾ ਦੂੰ ਦੋਵਾਂ ਟਾਈਮਾਂ ਦਾ ਹਜੇ ਚੌਥੇ ਦਿਨ ਦੀ।
ਠੀਕ ਆ, ਗਿਆਰਾਂ ਹੁਣ ਚਾਰਾਂ ਦਿਨਾਂ ਦੀ ਸੂਈ ਥੱਲੇ।
ਹਾਂਜੀ, ਗਿਆਰਾਂ ਕਿਲੋ। ਹਾਂਜੀ ਹਾਂਜੀ, ਕੱਲ ਖਾਲੀ ਕਰਤੀ ਸਾਰੀ ਹੀ ਤੇ ਬਾਕੀ ਗਿਆਰਾਂ ਕਿਲੋ ਦੋਵਾਂ ਟਾਈਮਾਂ ਦਾ ਦੁੱਧ ਅਰਮਾਨ ਨਾਲ ਸੋਲਾਂ ਕਿਲੋ ਦੀ ਚਵਾਈ ਕਰ ਦੂ।
ਠੀਕ ਆ,
ਠੰਡੀ ਸੀਲ ਆ, ਥਣ ਥੁਣ ਚੰਗਿਆ ਲੱਗਿਆ, ਚਵਾ ਚੂ ਦੀ ਚੰਗੀ ਵੀਰ ਜੀ, ਐ ਪਰਨਾਲਾ ਹੀ ਹੁੰਦਾ।
ਹਾਂ ਠੀਕ ਆ, ਠੀਕ ਆ, ਹਾਂ ਨਹੀਂ ਠੀਕ ਆ।
ਆ ਵੇਖਿਓ, ਬਹੁਤ ਚੰਗੀ ਝੋਟੀ।
ਨਹੀਂ ਓਕੇ ਰਿਪੋਰਟ ਆ ਹਨਾ।
ਬਹੁਤ ਪੋਲੀ ਬੜੀ ਚਵਾ ਵੀਰ ਜੀ ਇਹਦਾ।
ਠੀਕ ਆ, ਬਾਕੀ ਧਾਰ ਧੂਰ ਵੀ ਲੈਂਦੀ ਆ।
ਧਾਰ ਵੀ ਲੈਂਦੀ ਆ, ਹਾਂਜੀ, ਧਾਰ ਤੇ ਭਾਵੇਂ ਇਦਾਂ ਹੀ।
ਹਾਂ ਨਹੀਂ ਠੀਕ।
ਨਸਲ ਆ ਮੋਹਰਾ ਚ ਆਉਂਦੀ ਹੈ ਵੀਰ ਜੀ ਮੈਂ ਮਗਰ ਕੱਟੀ ਮੋਹਰਾ ਚ ਆ ਗਈ ਆ ਪਿਓਰ।
ਹਾਂ
ਥਣ ਲੇਵੇ ਦੀ ਸਫਾਈਆਂ ਬਹੁਤ ਚੰਗੀਆਂ।
ਕੱਟੀ ਵੀ ਚੰਗੇ। ਹਾਂ ਜਦੋਂ ਦੁੱਧ ਤੇ ਆ ਗਈ ਹੋਰ ਲੇਵਾ ਬਣਾਊਗੀ ਮੈਂ,
ਮੈਂ ਨਾ ਵੀਰ ਜੀ ਜਿੱਦਣ ਇਹ ਸੂਈ ਸੀ ਨਾ, ਚਲੋ ਹੁਣ ਕੱਲ ਖਾਲੀ ਕਰਤੀ, ਨਹੀਂ ਤੇ ਇਦਾਂ ਥੱਬਾ ਹੀ ਤਾਣੀ ਫਿਰਦੀ ਸੀਗੀ।
ਉਹ ਲੇਵੇ ਚ ਆ ਜਾਣਾ ਇਹਨੇ ਦੁੱਧ ਤੇ ਆ ਕੇ।
ਆਉਣਾ ਵਾ ਦੁੱਧ ਤੇ ਮੈਲਾ ਮਾਰੂ ਨਾ ਪੰਦਰਾਂ ਦਿਨਾਂ ਤੱਕ ਜਾ ਕੇ ਥੱਬੇ ਉਦਾਂ ਹੀ ਤੁਹਾਨੂੰ ਵੇਖ ਫਿਰ।
ਹਾਂ ਹਾਂ ਤੁਹਾਨੂੰ ਕੋਈ ਸ਼ੱਕ ਨਹੀਂ।
ਹਾਂਜੀ, ਦੁੱਧ ਵਾਲੀ ਆ, ਸੋਲਾਂ ਕਿਲੋ ਦੀ ਗਰੰਟੀ ਮਿਲੀ ਆ।
ਕੱਢੀਏ ਖਾਂ ਵੀਰੇ ਬਾਹਰ ਇਹਨੂੰ।
ਹਾਂਜੀ
ਸੱਜਣੋ ਤੋਰ ਚੈੱਕ ਕਰ ਲਓ, ਪੂਰੀ ਚੰਗੀ ਮੈਂ ਵਿਖਾ ਰਿਹਾ ਤੁਹਾਨੂੰ। ਦਾਦੂਪੁਰ ਕੁਲਜਿੰਦਰ ਦੇ ਕੋਲੇ ਆ, ਤੋਰ ਚੈੱਕ ਕਰੋ, ਇੱਥੋਂ ਗੈਸ ਤੁਸੀਂ ਲਾਇਓ ਵੀ ਬਾਡੀ ਸਟਰਕਚਰ ਵੀ ਚੰਗਾ ਤੇ ਲੇਵਾ ਭਾਂਡਾ ਵੀ ਮੈਂ ਦੇ ਥੱਲੇ ਸੱਜਣੋ ਚੰਗਾ। ਹਾਂ ਹੌਲੀ ਤੋਰ ਲਾ, ਕਮਾਲਾ ਕੋਈ ਗੱਲ ਨਹੀਂ। ਵੇਖੋ ਸੱਜਣੋ, ਤੇ ਬਾਕੀ ਸੁਭਾਅ ਵੀ ਚੰਗਾ ਮੈਂ ਦਾ ਹਨਾ।
ਹਾਂਜੀ,
ਬੱਚੇ ਤਾਂ ਨਹੀਂ ਕਰਦੀ, ਤੂੰ ਫੜਦਾ ਥੋੜੀ ਜਿਹੀ ਪੋਲੀ ਆ ਤੇ।
ਉਹ ਵੀ ਇੱਕ ਵਾਰੀ ਫਿਰ ਨਹੀਂ।
ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਓਕੇ ਰਿਪੋਰਟ ਆ ਜਮਾ।
ਹਾਂਜੀ
ਤੁਰਦੀ ਦਾ ਥੋੜਾ ਜਿਹਾ ਗੈਸ ਹੋ ਜਾਂਦਾ ਕੱਦ ਕਾਠ ਦਾ ਤੇ ਲੇਵੇ ਭਾਂਡੇ ਦਾ।
ਹਾਂਜੀ, ਕੱਦ ਕੱਦ ਫੁੱਲ ਆ ਵੀਰ ਜੀ, ਫੁੱਲ ਕੱਦ ਦੀ।
ਹਾਂ ਕੱਦ ਫੁੱਲ ਫੁੱਲ ਕੱਦ ਫੁੱਲ ਕੱਦ।
ਹਾਂਜੀ,
ਤੇ ਕੁਲਜਿੰਦਰ ਵੀਰੇ ਫਿਰ ਇਹ ਆਪਾਂ ਰੇਟ ਕਿੰਨੇ ਦੀ ਦੇਣੀ ਆ?
ਰੇਟ ਵੀਰ ਜੀ ਝੋਟੀ ਦਾ ਤੇ ਆਪਣਾ ਮੁੱਲ ਭਾਵੇਂ ਇਹਦਾ ਝੋਟੀ ਤੇ ਵਿਕਦੀ ਇੱਕ ਪੱਚੀ ਦੀ, ਇੱਕ ਵੀਹ ਦੀ ਵੀ ਕੱਟੀ ਵਿਕਦੀ ਆ। ਥਣ ਟੱਪਿਓ, ਦੁੱਧ ਟੱਪਿਓ, ਸਭ ਕੁਝ ਵਧੀਆ। ਇਹ ਹੁਣ ਦੇ ਦਾਂਗੇ ਵੀਰ ਜੀ, ਹਾਂ ਨਾ ਜਿਹੜੀ ਆ ਇੱਕ ਦਸ ਦੀ ਦੇਣੀ ਆ।
ਇੱਕ ਦਸ ਦੀ।
ਆਪਣਾ ਫਿਕਸ ਹੀ ਰੇਟ ਹੁੰਦਾ ਇੱਕ ਦਸ ਦੀ, ਵਿੱਚ ਛੋਟ ਕਰ ਦਾਂਗੇ।
ਠੀਕ ਆ ਠੀਕ ਆ,
ਆ ਵੇਖੋ
ਘਰ ਦੇ ਪਰੇ ਨੂੰ। ਲਓ ਵੀ ਸੱਜਣੋ, ਇੱਕ ਦਸ ਦੀ ਵੀਰ ਕਹਿੰਦਾ,
ਫੁੱਲ ਕੱਦ ਚਵਾ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ ਹੈਗਾ ਵੀਰ ਜੀ।
ਓਕੇ ਰਿਪੋਰਟ ਜਮਾ ਹਨਾ।
ਹਾਂਜੀ, ਬਹੁਤ ਚੰਗੀ ਠੰਡੀ ਸੀਲ ਫਿਰ ਝੋਟੀ ਆ।
ਨਹੀਂ ਠੀਕ ਆ।
ਹਾਂਜੀ,
ਤੇ ਆਹ ਝੋਟੀ ਦਾ ਕੁਲਜਿੰਦਰ ਵੀਰੇ
ਇਹ ਵੀ ਜੀ ਦੂਜਾ ਸੂਆ ਸੂਣੀ ਆ,
ਦੂਸਰਾ ਸੂਆ।
ਸੂਣੀ ਆ।
ਠੀਕ ਆ,
ਦਿਨ ਇਹ ਲੈ ਜੂਗੀ ਚਾਰ ਪੰਜ ਦਿਨ। ਲੇਵੇ ਵਾਲੀਆਂ ਚੰਗੀ ਲੇਵੇ ਦੀ ਟਿੱਪਣ ਬੜੀ ਪੋਲੀ ਆਈ ਥਣਾਂ ਦੀ, ਲੇਵਾ ਚੰਗਾ, ਬਹੁਤ ਚੰਗਾ, ਕੱਦ ਵੀ ਚੰਗਾ ਤੇ ਕੱਟੀ ਨੇ ਦੁੱਧ ਵੀ ਜ਼ਿਆਦਾ ਨਹੀਂ, ਬਾਰਾਂ ਤੇਰਾਂ ਕਿਲੋ ਰਮਾਨ ਨਾਲ ਚਵਾਉਣਾ।
ਓਕੇ ਠੀਕ ਆ, ਲੇਵਾ ਭਾਂਡਾ ਚੰਗਾ। ਸੂਆ ਇਹ ਦੂਜਾ।
ਦੂਜਾ ਸੂਆ ਸੂਈ ਜੋ।
ਪਹਿਲਾਂ ਨੇ ਦੁੱਧ ਪੁੱਛਿਆ ਸੀ,
ਪਹਿਲਾਂ ਨੇ ਵੀਰ ਜੀ ਦੁੱਧ ਦਸ ਕਿਲੋ ਦੀ ਚਵਾਈ ਕਰਾਈ ਜੋ ਆਂਦੇ।
ਦਸ ਕਿੱਲੋ ਦੀ ਚਵਾਈ ਇਹਦੇ ਮਾਲਕਾਂ ਨੇ ਚੋਈ ਆ ਹਨਾ।
ਹਾਂਜੀ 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 ਹਾਂਜੀ, ਇੱਕ ਰੰਗ ਕਾਲੀ ਮੈਂ ਚੰਗੀ ਆ, ਥੋੜਾ ਸਿੰਘ ਚਲੋ ਥੋੜਾ ਜਿਹਾ ਗੈਰ ਲੈ ਗਈ।
ਤੇ ਹਾਂ ਉਹ ਸਿੰਗ ਚੱਕ ਕੇ ਮੋੜਿਆ ਤੇ ਬਾਕੀ ਦੁੱਧ ਚੰਗਾ ਪਾ ਜੂਗੀ।
ਹਾਂਜੀ, ਆ ਦੁੱਧ ਵੀ ਜੀ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਤੇ ਪਲੂਣਾ ਵੇ ਲੂਈ ਜੋ ਨਹੀਂ, ਪੋਲੀ ਚਮੜੀ ਦੀ ਆ ਨਾ ਕੱਟੀ ਬਹੁਤ ਚੰਗੀ ਆ।
ਹਾਂ ਵਾਕਿਆ ਹੀ।
ਵੇਖੋ ਬਿਲਕੁਲ ਪੋਲੀ ਚਮੜੀ ਦੀ ਕੱਟੀ।
ਤੇ ਇਹ ਇੱਕ ਥਣ ਕੁਲਜਿੰਦਰ ਭਾਰਾ ਰੱਖਦੀ, ਥਣ ਟਿੱਪਣ ਓਕੇ ਆ ਨਾ,
ਟਿੱਪਣ ਇੱਕ ਨੰਬਰ ਹੈ ਵੀਰ ਜੀ, ਉਹ ਥੋੜਾ ਉਹਦਾ ਭਾਰਾ ਰੱਖਦੀ, ਟਿੱਪਣ ਪੋਲੀ ਬੜੀ ਆ, ਇੱਕੋ ਜਿਹਾ ਸ਼ਹਿਦ ਆਇਆ ਸੀ ਥਣਾ 'ਚ।
ਪੋਲੀ ਆ। ਤੇ ਦਿਨ ਲੈ ਜੂ ਦਸ ਹਜੇ
ਦਿਨ ਪੰਜ ਸੱਤ ਲੈ ਹੀ ਜਾਣੇ। ਹਾਂਜੀ, ਲੈ ਜੂਗੀ, ਹਾਂ ਲੈ ਜੂਗੀ, ਪਰ ਕਲਾਵੇ ਪਾਈ ਫਿਰੂਗੀ ਵੀਰ ਜੀ ਥੱਲਿਓਂ।
ਲੈ ਜਾਣੇ ਇਹਨੇ, ਕਰਦੀ ਕਰਾਉਂਦੀ ਨਾ, ਲੇਵਾ ਬਹੁਤ ਬਣਾਊ। ਹਾਂ ਸੂਲ ਨਾਲ ਲੇਵਾ ਲਾ ਦੇਣਾ ਇਹਨੇ।
ਹਾਂਜੀ ਹਾਂਜੀ,
ਪੈਠ ਪੁੜੇ ਦੀ ਵੀ ਚੰਗੀ ਆ।
ਪੇਠ ਚੰਗੀ ਆ, ਸਾਰੀ ਚੰਗੀ ਟਿਪ ਟੋਪ ਆ ਵੀਰ ਜੀ।
ਕੱਢ ਖਾਂ ਵੀਰੇ ਬਾਹਰ। ਲਓ ਵੀ ਸੱਜਣੋ, ਦੋ ਨੰਬਰ ਦੂਜਾ ਸੂਆ ਸੂਈ ਝੋਟੀ ਆ।
ਇਹ ਵੀ ਪੋਲੀ ਬੜੀ ਵੀਰ ਜੀ ਟਿੱਪਣ।
ਠੀਕ ਆ, ਇੱਕ ਨੰਬਰ ਹੀ ਆ।
ਹਾਂਜੀ, ਥਾਂ ਦੀ ਪੋਲੀ ਆ ਬੜੀ। ਹਾਂਜੀ,
ਚਲੋ ਸ਼ੁਕਰ ਚੰਗਾ ਦੇਵਾਂਗੇ ਯਾਰ, ਕੋਈ ਯਾਦ ਕਰੂ ਆਪਣਾ ਭੈਣ ਭਰਾ।
ਮੈਂ ਨਾ ਵੀਰ ਜੀ ਕੋਈ ਯਾਦ ਕਰੂ ਝੋਟੀ ਕਿਹੜਾ ਖੜੂ ਵੀਰ।
ਹਾਂ ਤੇ
ਪਿੱਠ ਪੂੜੇ ਦੀ ਪਲੀ ਜੁੜੀ, ਚਾਰੂ ਬੜੀ, ਚਾਰੂ ਡੰਗਰੀ ਦੁੱਧ ਭਰਦਾ।
ਹਾਂ, ਨਹੀਂ ਠੀਕ ਆ ਵਾਕਈ, ਫੇਰ ਜਿੱਧਰ ਮਰਜ਼ੀ ਫੜ ਲਾ।
ਹਾਂਜੀ, ਲੈ ਵਾ ਵੇਖੋ ਵੀਰ ਜੀ ਕਿੱਦਾਂ ਥੱਲੇ ਤਾਂ ਨਹੀਂ ਹਜੇ, ਹਜੇ ਸੂਣ ਦਾ ਨਹੀਂ ਪਤਾ ਝੋਟੀ ਨੂੰ।
ਹਾਂ ਕਮਾਲਾ। ਵੇਖੋ ਸੱਜਣੋ, ਇੱਥੋਂ ਤੁਰਦੀ ਦਾ ਲੇਵਾ ਭਾਂਡਾ ਹੈ ਨਾ, ਕਿਆ ਬਾਤਾਂ ਹੀ। ਤੇ ਹਜੇ ਸੱਜਣੋ ਮੈਂ ਨੇ ਹਫਤਾ ਕੱਢ ਜਾਣਾ ਤੇ ਬੜਾ ਤਗੜਾ ਲੇਵਾ ਕਰਮਾਂ ਵਾਲੀ ਤਿਆਰ ਕਰੂਗੀ, ਵੇਖਿਓ।
ਇਹਦੇ ਵੀਰ ਜੀ ਇਹ ਚੋਹਾਂ ਪੰਜਾਂ ਦਿਨਾਂ ਨੂੰ ਹਾਂਜੀ ਬੜੀ ਝੋਟੀ ਵੀਰ ਜੀ ਕਰਦਾ।
ਹਾਂ ਤੇ ਕੁਲਜਿੰਦਰ ਵੀਰੇ, ਫਿਰ ਇਹਦਾ ਗੱਭਣ ਦਾ ਰੇਟ ਅੱਜ ਕਿੰਨਾ ਕਰ ਦਈਏ?
ਇਹਦਾ ਵੀਰ ਜੀ ਝੋਟੀ ਸੂਈ ਹੁੰਦੀ ਤੇ ਰੇਟ ਹੋਰ ਹੋਣਾ ਸੀ ਚਲੋ।
ਹਾਂ
ਤੇ ਬਾਕੀ ਇਹ ਵੀ ਨਹੀਂ ਕੋਈ ਚੱਕਰ, ਜੇ ਕਿਸੇ ਨੇ ਸਵਾ ਕੇ ਫੜਨੀ ਸਵਾ ਕੇ ਲੈ ਜੇ, ਸਾਨੂੰ ਉਹਨਾਂ ਚੀਜ਼ਾਂ ਨਾਲ ਨਹੀਂ ਹੁੰਦਾ ਵੀ ਸੂਈ ਦਾ ਰੇਟ ਵੱਧ ਮੰਗ ਲਾਂਗੇ ਫਿਰ ਇਦਾਂ ਮੰਗ ਲਾਂਗੇ, ਉਹ ਕੰਮ ਨਹੀਂ ਹੈਗੇ ਆਪਣੇ ਕੋਲੇ। ਆਪਾਂ ਹੁਣ ਹਾਂ ਨਾ ਜਿਹੜੀ ਝੋਟੀ ਉਦਾਂ ਜਾਇਜ਼ ਦੇਵਾਂਗੇ ਬਿਲਕੁਲ, ਨਾ ਇਹ ਨੱਬੇ ਨਾ ਪਚਾਸੀ ਦੀ ਆ, ਇਹ ਹਾਂ ਨਾ ਕੱਟੀ ਦੇ ਦਾਂਗੇ ਪਝੱਤਰ ਹਜ਼ਾਰ ਦੀ,
ਪਝੱਤਰ ਹਜ਼ਾਰ ਦੀ
ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ ਜੀ।
ਪੱਕੀ ਗੱਲ ਆ?
ਬਹੁਤ ਹਾਂਜੀ ਪੱਕੀ ਗੱਲ, ਉਹ 'ਚ ਛੋਟ ਛੱਪਾ ਕਰ ਦਾਂਗੇ ਵੀਰ ਕਿਸੇ ਦਾ ਆਈ ਗਿਆ।
ਉਹਦੇ ਚੋਂ ਛੋਟ ਛੱਪਾ ਹੋ ਜੂ ਪਝੱਤਰ ਚੋਂ?
ਹਾਂਜੀ, ਪਝੱਤਰ ਚੋਂ ਕਰ ਦਾਂਗੇ ਵੀਰ ਜੀ, ਕਰ ਦਾਂਗੇ ਮਾਨਤਾ ਨੂੰ।
ਨਹੀਂ ਠੀਕ। ਅੱਗੇ ਆ ਗਈ ਪਹਿਲਣ ਕੱਟੀ, ਦੋਨੇ ਹੀ ਪਹਿਲਣ ਆ ਗਈਆਂ, ਕਿਆ ਬਾਤ।
ਚੰਗੀ ਝੋਟੀ ਪਹਿਲਾਂ ਕੱਟੀ ਆ ਵੀਰ ਜੀ, ਦੋਵੇਂ ਪਹਿਲਣਾ ਏ।
ਤੇ ਆਹ ਪਹਿਲਣ ਕਿੰਨੇ
ਹਾਂਜੀ, ਦਿਨ ਦਿਨ ਪੰਜ ਸੱਤ ਖੜਨੇ ਇਹਨੇ। ਆ ਵੇਖੋ, ਹਾਂ ਲੈ ਵੇ ਦੀ ਬੜੀ ਚੰਗੀ, ਬਹੁਤ ਚੰਗੀ, ਥਣ ਬੜਾ ਕੱਢਾ ਕੱਢਣ ਦੀ ਵੀਰ ਜੀ, ਪਤਲੀ ਚਮੜੀ ਦੀ ਫਿਰ।
ਪੰਜ ਸੱਤ ਦਿਨ ਲੈ ਜੂਗੀ। ਵਿਰਲਾਂ ਵੁਰਲਾਂ ਬੜੀਆਂ ਚੰਗੀਆਂ। ਹਾਂ ਬਰੀਕ ਜਮਾਂ ਹੀ।
ਹਾਂਜੀ, ਆ ਵੇਖੋ ਲੇਵਾ ਕੱਢਣ ਦੀ ਕੱਟੀ, ਕਲਾਵੇ ਪਾਈ ਫਿਰੂਗੀ।
ਹਾਂ ਨਹੀਂ ਓਕੇ ਹੈ ਨਾ ਵਾ।
ਇਹ ਦਿਨ ਇਹ ਵੀ ਪੰਜ ਸੱਤ ਲੈ ਜੂਗੀ, ਹਜੇ ਸੁਣਦੀ ਨਹੀਂ ਇਹ।
ਹਾਂ ਲੈ ਜਾਣੀ ਲੈ ਜਾਣੀ ਲੈ।
ਹਾਂਜੀ, ਖੋਲਿਓ।
ਇਹਦੀ ਵੀ ਤੋਰ ਕਰਾ ਹਾਂ ਵੀਰੇ ਚੈੱਕ। ਤੇ ਭਾਰ ਪੂਰੇ ਲੋ ਗੱਬਣਾ ਮਈਆਂ ਓਕੇ ਆ ਨਾ ਆਪਣੀਆਂ?
ਗਰੰਟੀ ਪੂਰੀ ਆਪਣੀ, ਆ ਤਿੰਨੇ ਗੱਬੜਾਂ ਵਾ, ਤਿੰਨਾਂ ਦੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ, ਜੇ ਕਿਸੇ ਵੀਰ ਨੇ ਬੈਠੀਆਂ ਦੀ ਵੀਡੀਓ ਮੰਗਾਉਣੀ, ਮੈਂ ਵੱਖਰੀ WhatsApp ਤੇ ਬੈਠੀਆਂ ਦੀ ਵੀਡੀਓ ਪਾ ਦੂੰਗਾ, ਤਸੱਲੀ ਕਰੇ ਜੀ, ਕੋਈ ਗੱਲ ਨਹੀਂ।
ਹਾਂ ਵੀ ਅਗਲਾ ਤਸੱਲੀ ਕਰ ਲੇ।
ਥਣਾ ਦੀ ਸਾਡੀ ਗਰੰਟੀ ਫੁੱਲ ਹੋਊਗੀ। ਫਿਰ ਟਿੱਪਣ ਬੜੀ ਪੋਲੀ ਤਿੰਨਾਂ ਦੀ ਆਈ ਝੋਟੀਆਂ ਦੀ।
ਵਾਕਿਆ ਹੀ ਨਹੀਂ।
ਹੂੰ ਪਲੂਨ ਪਤਲੇ ਚਮੜੀ ਜੀ ਆ ਗਈ।
ਹਾਂ ਇਹਨੂੰ ਚੰਗੀ ਸਾਂਭਿਆ ਨਾ ਅਗਲੇ ਸੂਏ ਨੂੰ, ਝੋਟੀ ਬੜੀ ਨਿਖਰੂਗੀ ਥੱਲਿਓਂ,
ਮੈਂ ਨਾ ਦਸ ਕਿਲੋ ਦੁੱਧ ਵੀਰ ਜੀ ਭਰਾ ਦੂ ਕੱਟੀ ਇਹੋ ਜਿਹੇ ਦੱਸਣ ਦੀ ਥੱਲਿਓਂ।
ਭਰਾ ਦੇਣਾ। ਇਹ ਐ ਘਮਾਈ ਐ ਐ ਦੂਜੇ ਪਾਸੇ ਨੂੰ ਉੱਤੋਂ ਦੀ। ਹਾਂ ਇੱਥੋਂ ਘੁਮਾ ਮੇਰਾ ਵੀ। ਤੇ ਆਹ ਵੇਖੋ ਸੱਜਣੋ, ਇੱਥੋਂ ਮੁੜਦੀ ਦਾ ਨਾ ਲੇਵੇ ਭਾਂਡੇ ਦਾ ਗੈਸ ਲੱਗ ਜਾਂਦਾ ਵੀ ਐਨ ਓਕੇ ਰਿਪੋਰਟ ਆ। ਬਾਕੀ ਨੇੜ ਤੋਂ ਕਰਾਉਣਾ ਚੈੱਕ ਤੁਹਾਨੂੰ, ਕਿਉਂਕਿ ਵਿਰਲਾਂ ਵੁਰਲਾਂ ਸੋਹਣੀਆਂ ਕੱਟੀ ਨੂੰ ਲੱਗੀਆਂ, ਪਤਲੀ ਚਮੜੀ ਦੀ ਤੇ ਘਰੇ ਦੁੱਧ ਪੀਣ ਨੂੰ ਕੋਈ ਮਾੜੀ ਨਹੀਂ ਕਰਮਾਂ ਵਾਲੀ। ਇਹ ਇੱਥੋਂ ਵੇਖੋ, ਆਹ ਵੇਖੋ ਇਹਦੇ ਸਫਾਈਆਂ ਕਿੰਨੀਆਂ ਕਰਮਾਂ ਵਾਲੀ ਨੂੰ ਲੱਗੀਆਂ। ਤੇ ਚੁਆਈ ਦਾ ਇੱਕ ਨੰਬਰ ਨਿਕਲੂਗੀ ਕੁਲਜਿੰਦਰ ਵੀਰੇ, ਹਨਾ?
ਹਾਂਜੀ, ਟਿੱਪਣ।
ਥਣ ਬੜਾ ਸੋਹਣਾ ਕੱਢਦੀ ਆਉਂਦੀ ਆ।
ਹਾਂਜੀ ਹਾਂਜੀ, ਥਣ ਗੇਟ ਗੇਟ ਤੇ।
ਹਾਂ ਤੇ ਇਹਦਾ ਫਿਰ ਰੇਟ?
ਹਾਂਜੀ, ਇਹਦਾ ਵੀਰ ਜੀ ਕੱਟੀ ਦਾ ਰੇਟ ਆਪਣਾ ਹੈਗਾ ਜੋ ਇਹਦਾ ਵੀ ਨਾ ਅੱਸੀ ਨਾ ਪਝੱਤਰ ਜੋ, ਇਹ ਸੱਤਰ ਦੀ ਦੇ ਦਾਂਗੇ ਕੱਟੀ,
ਹਾਂਜੀ, ਸੱਤਰ ਚੋਂ ਕਰ ਦਈਏ ਛੋਟ ਛੱਪਾ,
ਦੋ ਹਜ਼ਾਰ ਛੱਡ ਦਾਂਗੇ, ਅਠਾਹਠ ਦੀ ਦੇ ਦਾਂਗੇ ਕੱਟੀ।
ਅਠਾਹਠ ਹਜ਼ਾਰ ਦੀ।
ਹਾਂਜੀ, ਉਹ 'ਚ ਵੀ ਛੋਟ ਛਾਟ ਕਰ ਦਾਂਗੇ ਵੀਰ ਨੂੰ, ਕੋਈ ਨਾ
ਜੇ ਸੱਜਣ ਫੋਨ ਲਾਉਂਦਾ ਕੋਈ ਤੇ ਕਰ ਦਿਆਂਗੇ ਛੋਟ ਛੱਪਾ, ਹਨਾ, ਅਠਾਹਠ ਹਜ਼ਾਰ ਚੋਂ।
ਕਰਾਂਗੇ ਮਾਨਤਾਨ ਵੀਰ ਜੀ ਕੱਟੀ ਦਾ ਕਰਾਂਗੇ ਜੀ, ਕਰਾਂਗੇ ਜ਼ਰੂਰ, ਪਰ ਕੱਟੀ ਵੀ ਕੋਈ ਨਵੀਂ ਕੱਟੀ ਆ, ਕੋਈ ਯਾਦ ਕਰੂਗਾ ਫੜ ਕੇ ਵੀ।
ਹਾਂ ਵਾਕਿਆ ਰੇਟ ਵੀ ਤੋਕੜਾਂ ਵਾਲਾ ਹੀ ਆ, ਸੱਜਰ ਮੈਂ ਮਿਲ ਜਾਣੀ ਅਗਲੇ ਨੂੰ, ਬਾਕੀ ਚਾਰੂ ਹੋਊਗੀ, ਸੁਭਾਅ ਚੰਗਾ।
ਹਾਂ, ਰੇਟ ਜਾਇਜ਼ ਵੀਰ ਜੀ, ਅਠਾਹਠ ਹਜ਼ਾਰ ਚ ਵੀ ਛੋਟ ਛਾਟ। ਹਾਂਜੀ, ਚਾਰੂ ਬਣੀਆਂ। ਹਾਂਜੀ ਜੀ,
ਤੇ ਆ ਆ ਗਈ ਨੀਲੀ ਰਾਵੀ ਦੀ, ਇਹਦਾ ਕੀ ਹਿਸਾਬ ਆ?
ਨੀਲੀ ਰਾਵੀ ਦੀ ਵੀਰ ਜੀ। ਇਹ ਵੀਰ ਜੀ ਪਹਿਲਾ ਸੂਆ ਸੂਣੀ ਜੋ ਤੇ ਦੰਦਾਂ 'ਚ ਕੱਟੀ ਆ, ਤੇ ਪੂਰੀ ਮਾਨਕੀ ਅੱਖ, ਪੂਰੀ ਟਿਪ ਟੋਪ, ਸਿੰਗ ਤੱਕ ਪਿਓਰ ਪਿਓਰ ਸੂਣ ਤੱਕ ਵੀ, ਫਿਰ ਹੁਣ ਵੀ ਪੂਰੇ
ਅੱਛਾ, ਪਿਓਰ ਨੀਲੀ ਦੀ, ਸੂਲ ਤੱਕ ਵੀ ਧੱਕੇ ਮਾਰੀ ਜਾਵਾਂ ਦੀ ਮੈਨੂੰ,
ਆਂਦੇ ਕਿੱਦਾਂ ਮਰਜੀ ਬਹਿ ਜਾ, ਥਣ ਦੇ ਖਿਲਾਫ ਬਹੁਤ ਲਾਉਣਾ ਬੜਾ ਕੱਢਣ ਦੀ ਥਣ।
ਥਾਣ ਬੜਾ ਕੱਢੂਗੀ ਕਰਮਾਂ ਵਾਲੀ, ਹਨਾ। ਤੇ ਦਿਨ ਕੁਲਜਿੰਦਰ ਹਜੇ ਲੈ ਜੂ, ਮੈਂ ਨਾ ਹਫਤਾ ਲੈ ਜਾਣਾ ਇਹਨੇ।
ਦਿਨ ਹਫਤਾ ਲੈ ਜਾਣਾ ਜੀ। ਹਾਂਜੀ ਹਾਂਜੀ,
ਇਹਦੀ ਵੀ ਤੋਰ ਕਰਾਈਏ ਚੈੱਕ। ਨਹੀਂ ਠੀਕ ਆ, ਓਕੇ ਰਿਪੋਰਟ ਆ, ਹਨਾ।
ਪਿਓਰ ਨਸਲੀ ਵੀਰ ਜੀ ਉਹਨੂੰ ਕਹਿੰਦੇ,
ਹਾਂ ਵੇਖੋ ਸੱਜਣੋ ਇਹਦਾ ਫੇਸ ਕੁਆਲਿਟੀ, ਤੇ ਆਉਂਦੇ ਸੂਏ ਨੂੰ ਕੁਲਜਿੰਦਰ ਬਹੁਤ ਚੰਗੀ ਮੈਂ ਬਣੂ ਜੇ ਕੋਈ ਸਾਂਭਣ ਵਾਲੇ ਟਿਕਾਣੇ ਤੇ ਪਹੁੰਚ ਜੇ।
ਬਹੁਤ ਚੰਗੀ ਦੂਜੇ। ਹਾਂਜੀ ਹਾਂਜੀ ਹਾਂਜੀ, ਦੂਜੇ ਸੂਏ ਚੰਗੀ ਬਣੂ।
ਹਾਂ ਐਤਕੀ ਵੀ ਦੁੱਧ ਦੇ ਜਾਣਾ ਇਹਨੇ ਦਸ ਸਰ, ਇੰਨਾ ਕੁ
ਅਰਮਾਨ ਨਾਲ ਕਿੱਡੀ ਠੰਡੀ ਥਣ ਕੱਢਣ ਦੀ ਆ, ਇਹਨਾਂ ਦੁੱਧ ਦੇ ਵੀਰ ਜੀ ਭਰ ਦੇਣਾ ਇਹਨੇ।
ਭਰ ਦੇਣਾ, ਲੇਵਾ ਬਹੁਤ ਸੋਹਣਾ ਬਣਾਊਗੀ।
ਹਾਂਜੀ ਹਾਂਜੀ,
ਘੁਮਾ ਲਓ ਸ਼ਾਹ ਜੀ।
ਲੈ
ਹਾਂ ਇੱਥੋਂ ਘੁਮਾ ਦੇ ਮੇਰਾ ਵੀ।
ਪਹਿਲਾਂ ਡੰਗਰ ਵੀਰ ਜੀ ਉਹ ਲਿਆਈਦਾ ਜਿਹੜਾ ਠੰਡਾ ਵਾ, ਇਹ ਨਹੀਂ ਆ ਵੀ ਸੂਇਆ ਉਹਦੇ ਭੱਜ ਕੇ ਖੁਰਲੀ 'ਚ ਵੜ ਜੂ ਚੋਣ ਲੱਗਿਆ, ਉਹ ਚੀਜ਼ਾਂ ਨਹੀਂ ਹੋਣਗੀਆਂ ਇਹਨਾਂ ਦੀਆਂ।
ਹਾਂ ਇਹ ਹਾਂ ਵੀ ਵੀ ਕੱਲ ਨੂੰ ਬੇਫਿਕਰੀ ਆ।
ਠੰਡਾ ਡੰਗਰ ਵੇਖ ਕੇ ਲਿਆਈਦਾ ਨਾ, ਥੱਲੇ ਬਹਿ ਬਹੂ ਕੇ ਬੇਫਿਕਰੀ, ਕੋਈ ਨਵਾਂ ਡੰਗਰ ਖੜੂ ਦੋ ਸੂਏ ਚੋਊ ਚਾਰ ਸੂਏ ਰਮਾਨ ਨਾਲ।
ਨਹੀਂ ਬਾਕੀ ਓਕੇ ਰਿਪੋਰਟ ਰਹੂਗੀ ਝੋਟੀ ਜਿਹੜਾ ਵੀ ਲੈ ਗਿਆ, ਹਨਾ।
ਹਾਂਜੀ,
ਤੇ ਭਾਅ ਬਾਜ਼ਾਰ ਵੀ ਠੀਕ ਹੋਊਗਾ, ਬਾਹਲਾ ਤਾਂ ਨਹੀਂ?
ਨਾ ਰੇਟ ਜਾਇਜ਼ ਹੀ ਹੈ ਚਲੋ ਕੱਟੀ ਦਾ।
ਠੀਕ ਆ, ਜਿਵੇਂ ਉਹਦਾ ਜਾਇਜ਼ ਆ।
ਮੈਂ ਦੂਜੇ ਸੂਏ ਵੀਰ ਜੀ ਕੋਈ ਪੈਸੇ ਵੱਧ ਵੱਟ ਕੇ ਬੁੱਚ ਪਾਊਗਾ, ਘੱਟ ਨਹੀਂ ਸਾਡੇ ਕੋਲ ਡੰਗਰ ਜਾਊਗਾ ਨਾ ਜਿਹੜਾ ਕੋਈ ਸੂਆ ਚੋ ਕੇ ਅਗਲੇ ਸੂਏ ਵੱਧ ਹੀ ਵੱਟੂ ਪੈਸੇ, ਉਹ ਹਿਸਾਬ ਨਾਲ।
ਹਾਂ ਰੇਟ ਜਾਇਜ਼ ਹੁੰਦੇ ਆਪਣੇ।
ਕੱਟੀ ਤਾਂ ਹੈਗੀ ਵੀਰ ਜੀ ਇਹ ਵੀ ਪਚਾਸੀ ਦੀ ਅੱਸੀ ਦੀ, ਇਹ ਪਝੱਤਰ ਚੋਂ ਦੋ ਹਜ਼ਾਰ ਛੱਡ ਦਾਂਗੇ ਇਹਦਾ, ਤਿਹੱਤਰ ਦੀ ਦੇ ਦਾਂਗੇ ਕੱਟੀ, ਪਰ ਕੱਟੀ ਕੱਟੀ ਹੈ ਵੇਖੋ ਨਸਲ।
ਠੀਕ ਆ, ਤਿਹੱਤਰ ਹਜ਼ਾਰ ਦੀ, ਤੇ ਉਹਦੇ ਚੋਂ ਕੋਈ ਤਿਹੱਤਰ ਚੋਂ ਕੋਈ ਛੁੱਟ ਜਿਹੜਾ ਆ ਗਿਆ ਸੱਜਣ।
ਹੋਰ ਕਰ ਦਾਂਗੇ ਮਾਨਤਾਨ ਕੋਈ ਵੀਰ ਆ ਜਾਊਗਾ ਨਾ, ਜਿਹੜਾ ਆ ਜਾਊਗਾ।
ਪਿੱਛੋਂ ਲੇਵਾ ਕਰਾ ਦਈਏ ਚੈੱਕ ਮਾੜਾ ਜਿਹਾ, ਫੇਰ ਐਵੇਂ ਕੋਈ ਕਹਿ ਨਾ ਦੇਵੇ ਯਾਰ ਆ ਰਹਿ ਗਈ ਕਸਰ, ਹਨਾ।
ਹਾਂਜੀ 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 ਹਾਂਜੀ, ਆ ਵੇਖੋ ਲੈ ਥਣ ਵੇਖੋ ਕੱਢਣ ਦੀ, ਹਾਏ ਤੇ ਹਾਏ ਸ਼ਾਇਦ ਹੁੰਦੇ ਆ ਥਣਾਂ 'ਚ, ਹਜੇ ਸੁਣਦੀ ਨਹੀਂ ਹਜੇ ਤੇ।
ਵੇਖੋ ਸੱਜਣੋ ਇਹਨੇ ਪੂਰੇ ਪੱਟ ਖੋਲ ਜਾਣੇ, ਹਨਾ। ਹਾਂ ਕਿਆ ਬਾਤ ਆ।
ਹਾਂਜੀ
ਨਹੀਂ ਠੀਕ ਆ, ਤਿਹੱਤਰ ਚੋਂ ਮਾਨਤਾ ਨਾ।
ਕਰ ਦਾਂਗੇ, ਪਰ ਕੱਟੀ ਕੱਟੀ ਵੀਰ ਜੀ ਕਿਹਨੂੰ ਕਹਿੰਦੇ ਆ।
ਨਹੀਂ ਸਹੀ ਗੱਲ ਆ।
ਹਾਂਜੀ,
ਤੇ ਇਹਦਾ ਕਰ ਦੇਣਾ ਆਪਾਂ ਅਠਾਹਠ ਚੋਂ।
ਇਹਦਾ ਅਠਾਹਠ ਸੌ ਮਾਨਤਾਨ ਕਰ ਦਾਂਗੇ ਜੀ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਕਰ ਖਾਂ ਪਰੇ ਨੂੰ ਇਹਨੂੰ ਵੀ।
ਹਾਂਜੀ, ਚੱਲ
ਵੇਖਿਓ ਸੱਜਣੋ,
ਹਜੇ ਨਾ ਉੱਪਰੇ ਥਾਂ ਤੇ ਹੁੰਦੀ ਹੈ ਨਾ, ਡਰਦੀਆਂ ਡਰਦੀਆਂ ਹੁੰਦੀਆਂ ਥੋੜਾ।
ਹਾਂ ਥੋੜਾ ਜਿਹਾ ਕਰਦੀ ਆ। ਵੇਖੋ ਕਿਆ ਬਾਤਾਂ, ਬਹੁਤ ਬਰੀਕੀ ਬਹੁਤ ਹੈ ਕੱਟੀ 'ਚ, ਹੋਰ ਗੱਲਾਂ ਦੀਆਂ ਗੱਲਾਂ, ਪਿਓਰ ਮੂਹਰਾ।
ਲੂਣੀ ਬੜੀ ਆ, ਬਰੀਕੀ ਬੜੀ। ਹਾਂਜੀ, ਬਰੀਕ। ਹਾਂਜੀ
ਤੇ ਆ ਵੀ ਆਪਾਂ ਸਾਰੇ ਪਾਸਿਆਂ ਤੋਂ ਵਿਖਾਤੀ, ਹਨਾ।
ਹਾਂਜੀ, ਬਹੁਤ ਚੰਗੀ ਨਾ ਲੇਵਾ, ਥੱਬੇ ਹੀ ਤਣਨੇ ਨੇ।
ਇਹ ਇਹ ਕਿੰਨੇ ਦੀ ਕਹਿਤੀ, ਕਿੰਨੇ ਦੀ ਕਹਿਤੀ ਜੱਸ ਨੂੰ?
ਇਹ ਪਝੱਤਰ ਦੀ ਗਿਆ ਸੀਗਾ।
ਪਝੱਤਰ ਦੀ।
ਉਹ ਚੋਂ ਵੀ ਛੂਟ ਛੱਪਾ।
ਹਾਂਜੀ, ਉਹ ਚੋਂ ਛੋਟ ਛੱਪਾ ਹੋਊਗਾ ਕੋਈ ਨਾ। ਜੇ ਕੋਈ ਵੀਰ ਆਪ ਇੱਥੇ ਆਊ ਨਾ ਉਧਰੋਂ ਗੱਡੀ ਲੈ ਕੇ, ਉਹਦਾ ਮਾਣ ਤਾਣ ਆਪਾਂ ਵੱਧ ਕਰਾਂਗੇ।
ਨਹੀਂ ਠੀਕ ਆ। ਹਾਂ, ਪੱਕੀ ਗੱਲ ਵੀ ਅਗਲਾ,
ਹਾਂਜੀ, ਕਿਉਂਕਿ ਸਾਨੂੰ ਹੁੰਦਾ ਚਲੋ ਅਗਲਾ ਇੱਥੇ ਆਇਆ ਵਾ, ਨਾਲੇ ਸਾਨੂੰ ਸਾਡੀ ਰਕਮ ਮਿਲ ਗਈ ਆ, ਕਿਉਂਕਿ ਲੱਦ ਕੇ ਆਪਾਂ ਭੇਜਦੇ ਨਹੀਂ ਡੰਗਰ, ਪੈਸੇ ਤੋਂ ਬਿਨਾਂ ਨਹੀਂ ਭੇਜਦੇ, ਤਸੱਲੀ ਹੋ ਜਾਂਦੀ ਹੈ ਜੀ।
ਹਾਂ, ਨਾਲੇ ਤਸ ਤਸੱਲੀ ਹੋ ਜਾਂਦੀ ਆ।
ਹਾਂਜੀ, ਕੋਈ ਵੀ ਵੀਰ ਇੱਥੇ ਆਵੇ ਆਪਣੀ ਤਸੱਲੀ ਕਰੇ।
ਠੀਕ ਆ, ਤੇ ਇਹ ਤਾਂ ਫਿਰ ਕੁਲਜਿੰਦਰ ਕਹਿਤੀ ਇੱਕ ਦਸ ਦੀ ਆਪਾਂ।
ਹਾਂ, ਇਹ ਇੱਕ ਦਸ ਦੀ ਦੇ ਦਾਂਗੇ, ਵੱਡੀ ਝੋਟੀ, ਫੁੱਲ ਕੱਦ ਕਾਠ ਚਾਰੂ।
ਹਾਂ, ਨਹੀਂ ਪੂਰੀ ਚੰਗੀ, ਚੰਗੇ ਦੁੱਧ ਵਾਲੀ ਮੈਂ।
ਹਾਂਜੀ, ਦੁੱਧ ਥਣ ਥਣ ਟੱਪਾ ਇੱਕ ਨੰਬਰ ਲੱਗਾ।
ਨਹੀਂ ਠੀਕ ਆ, ਓਕੇ ਰਿਪੋਰਟ।
ਹਾਂਜੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ।